ਲਓ ਜੀ ਵੀਰੋ, ਆਹ ਸਿੱਧੂ ਬਾਈ ਦੇ ਕਿਸੇ ਫੈਨ ਨੇ ਸਪੈਸ਼ਲ ਗੇਟ ਰੈਡੀ ਕਰਵਾਇਆ। ਮੇਨ ਐਂਟਰੀ ਤੇ ਲੱਗਣਾ ਜੀ ਇਹ?
ਹਾਂਜੀ ਹਾਂ, ਮੇਨ ਤੇ ਜੀ।
ਮੇਨ ਐਂਟਰੀ ਦੇ ਉੱਤੇ ਲਾਉਣਾ ਗਾ।
ਇਹ ਸਾਗਵਾਨ ਦਾ ਗੇਟ ਹੈ ਜੀ, ਪਾਲਿਸ਼ ਵਾਲਾ।
ਠੀਕ ਹੈ, ਪਾਲਿਸ਼ ਹੋਈ ਹੈ ਤੇ ਬਹੁਤ ਸੋਹਣਾ ਦਰਵਾਜ਼ਾ ਬਣਿਆਗਾ।
ਹਾਂਜੀ ਹਾਂ।
ਬਾਕੀ ਵੀਰੋ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ ਗੇਟ ਤੁਹਾਨੂੰ। ਇਹ ਤੋਂ ਇਲਾਵਾ ਹੋਰ ਕੀ ਕੀ ਆਪਣੇ ਕੋਲੇ ਆਈਟਮਾਂ ਨੇਗੀਆਂ, ਪਾਲਿਸ਼ ਵਾਲੇ ਦੇ ਵਿੱਚ ਕੀ ਕੀ ਮਿਲ ਜਾਂਦਾ ਹੈ?
ਕਿਵੇਂ ਜੀ ਪਾਲਿਸ਼ ਵਾਲੇ 'ਚ?
ਪਾਲਿਸ਼ ਵਾਲੇ ਦਰਵਾਜ਼ੇ ਦੇ ਵਿੱਚ ਆਪਣੇ ਕੋਲੇ ਕਿੱਦਾਂ ਦੀ ਵੈਰਾਈਟੀ ਹੁੰਦੀ ਹੈ?
ਪਾਲਿਸ਼ ਦੇ ਵਿੱਚ ਆਪਾਂ ਕੈਲ ਤੇ ਪਾਲਿਸ਼ ਕਰਦੇ ਹਾਂ ਜੀ, ਕੋਈ ਮਰੰਡੀ ਤੇ ਕਰਨੀ ਉਹ ਤੇ ਹੋ ਜੂਗੀ ਜੀ।
ਜੀ। ਹੂੰ
ਇੱਕ ਆਪਣਾ ਵੀਨੀਅਰ ਡੋਰ ਹੁੰਦੇ ਨੇ ਉਹਨਾਂ ਤੇ, ਜਿਵੇਂ ਇਹਨੂੰ ਆਪਾਂ ਵੀਨੀਅਰ ਡੋਰ ਆਪਣਾ ਆਹ ਇਹ ਫਲੱਸ਼ ਡੋਰ ਉੱਤੇ ਵੀਨੀਅਰ ਲਾ ਕੇ, ਸਾਗਵਾਨ ਦੀ ਵੀਨੀਅਰ ਪਲਾਈ ਲਾ ਕੇ ਜੀ ਉਹਦੇ ਤੇ ਪਾਲਿਸ਼ ਹੋਈ ਹੋਈ ਹੈ।
ਹੂੰ ਠੀਕ ਹੈ, ਠੀਕ ਹੈ।
ਤੇ ਇਹ ਆਪਣੀ ਸਾਗਵਾਨ ਦੀ ਲੱਕੜ ਤੇ ਪਾਲਿਸ਼ ਹੋਈ ਹੋਈ ਹੈ, ਪਿਓਰ ਸਾਗਵਾਨ।
ਇਹ ਪਿਓਰ ਸਾਗਵਾਨ ਤੇ ਹੋ ਗਈ।
ਇਹਦੇ ਵਿੱਚ ਜਿਹੜੀ ਆਪਣੀ ਇਹ ਫਰੇਮ ਸਾਗਵਾਨ ਦੀ ਹੈ ਜੀ, ਅੰਦਰ 12 mm ਟੀਕ ਪਲਾਈ ਪਾਈ ਹੋਈ ਹੈ ਜੀ, ਉਹਦੇ ਤੇ ਪਾਲਿਸ਼ ਹੋਈ ਹੋਈ ਹੈ।
ਹੂੰ ਠੀਕ ਹੈ। ਹੂੰ
ਤੇ ਜੋ ਮਰਜ਼ੀ ਮਤਲਬ ਕਿ ਪਾਲਿਸ਼ ਤਾਂ ਦੇਖੋ ਹਰ ਇੱਕ ਆਈਟਮ ਤੇ ਹੋ ਜਾਂਦੀ ਹੈ ਜੀ, ਕੋਈ ਦਿੱਕਤ ਨਹੀਂ ਆਉਂਦੀ।
ਹੋ ਜੂਗੀ।
ਹਾਂ, ਬਜਟ ਦੇ ਹਿਸਾਬ ਤੇ ਹੈ ਜੀ।
ਬਾਕੀ ਬੰਦਾ ਆਪਣੇ ਬਜਟ ਦੇ ਅਕੋਰਡਿੰਗਲੀ ਲੱਕੜ ਚੂਜ਼ ਕਰਕੇ।
ਦੇਖੋ ਜਿਹੜੀ ਸਾਗਵਾਨ ਦੀ ਪਾਲਿਸ਼ ਆ ਉਹ ਸਾਗਵਾਨ ਦੀ ਹੋਊਗੀ, ਠੀਕ ਹੈ ਨਾ।
ਹੂੰ
ਜਿਹੜੀ ਮੇਨ ਬਣੀ ਹੈ ਪਾਲਿਸ਼ ਉਹ ਸਾਗਵਾਨ ਦੀ ਲੱਕੜ ਵਾਸਤੇ ਬਣੀ ਹੈ।
ਠੀਕ ਹੈ।
ਬਾਕੀ ਜਿਹੜੀ ਆਪਾਂ ਕੋਈ ਕੈਲ ਤੇ ਕਰਾ ਦਿੰਦੇ ਆ, ਮਰੰਡੀ ਤੇ ਕਰਾ ਦਿੰਦੇ ਆ, ਉਹ ਚੀਜ਼ਾਂ ਵੀ ਬਹੁਤ ਸੋਹਣੀ ਲੁੱਕ ਦਿੰਦੀਆਂ ਨੇ। ਉਹ ਬਜਟ ਦੇ ਹਿਸਾਬ ਨਾਲ ਜਿਹੋ ਜਿਹਾ ਕੋਈ ਬਜਟ ਹੋਊਗਾ ਆਪਣਾ, ਉਹੋ ਜਿਹਾ ਕੰਮ ਹੋ ਜਾਊਗਾ।
ਉਹ ਮਤਲਬ ਦੱਸੇ ਤੋਂ ਪਤਾ ਲੱਗੂ ਵੀ ਹਾਂ ਵੀ ਇਹ ਕੋਈ ਹੋਰ ਲੱਕੜ ਹੈ।
ਹਾਂ, ਜਦੋਂ ਤਿਆਰ ਹੋ ਗਿਆ ਮਾਲ ਜੀ, ਉਦੋਂ ਤੁਹਾਨੂੰ ਦੇਖੋ ਜਿਹੜਾ ਤਾਂ ਆਮ ਕਸਟਮਰ ਹੈ ਜੀ, ਉਹਨੂੰ ਤਾਂ ਨਹੀਂ ਇਹ ਵੀ ਨਹੀਂ ਜੱਜਮੈਂਟ ਹੋਣੀ ਵੀ ਇਹ ਸਾਗਵਾਨ ਹੈ ਕਿ ਕੈਲ ਹੈ।
ਹਾਂ। ਹੂੰ
ਉਹਦਾ ਸਾਡੇ ਦੱਸੇ ਤੋਂ ਪਤਾ ਲੱਗੂਗਾ ਉਹਨੂੰ ਵੀ ਇਹ ਕੈਲ ਦੀ ਲੱਕੜ ਤੇ ਆਪਾਂ ਪਾਲਿਸ਼ ਕਰਾਈਏ, ਸਾਗਵਾਨ ਤੇ ਕਰਾਈਏ।
ਹੂੰ
ਬਾਕੀ ਜਿਹੜਾ ਕਿਸੇ ਦਾ ਬਜਟ ਘੱਟ ਹੈ, ਉਹ ਮੈਂ ਕਹਿੰਦਾ ਵੀ ਜ਼ਿਆਦਾਤਰ ਵੀਨੀਅਰ ਨੂੰ ਯੂਜ਼ ਕਰੇ।
ਹੂੰ
ਵੀਨੀਅਰ ਤੇ ਪਾਲਿਸ਼ ਬਹੁਤ ਸੋਹਣੀ ਲੱਗਦੀ ਹੈ, ਸਾਗਵਾਨ ਵੀਨੀਅਰ ਲੱਗ ਜਾਂਦਾ ਫਲੱਸ਼ ਡੋਰ ਦੇ ਉੱਤੇ, ਤੇ ਉਹਦੀ ਲੁੱਕ ਵੀ ਵਧੀਆ ਬਣਦੀ ਹੈ, ਸੋਹਣਾ ਵੀ ਲੱਗਦਾ, ਬਜਟ ਵੀ ਬਹੁਤ ਘੱਟ ਹੋ ਜਾਂਦਾ।
ਹੂੰ ਤੇ ਬਾਕੀ ਜਿਵੇਂ ਆ ਜਾਲੀ ਵਾਲੇ ਦਰਵਾਜ਼ੇ ਹੋ ਗਏ, ਇਹਦੇ ਵਿੱਚ ਕੀ ਖਾਸੀਅਤ ਹੈ?
ਹਾਂਜੀ
ਇਹ ਸਾਰਾ ਤਾਂ ਹੋ ਗਿਆ ਸਾਗਵਾਨ ਦਾ ਫਰੇਮ ਵਗੈਰਾ, ਜਿਹੜੇ ਬਾਕੀ ਕੰਪੋਨੈਂਟ 'ਚ ਪਏ ਨੇ, ਚਾਹੇ ਜਾਲੀ ਹੋ ਗਈ, ਸਟੀਲ ਹੋ ਗਈ ਜਾਂ ਬਾਕੀ ਚੀਜ਼ਾਂ ਯੂਜ਼।
ਹਾਂਜੀ ਹਾਂਜੀ। ਜਿਹੜੀ ਆਪਣੀ ਜਾਲੀ ਹੈ ਜੀ ਪਿਓਰ GI ਹੈ, ਇਹਨੂੰ ਆਪਾਂ ਸਟੀਲ ਦੀ ਵੀ ਲਵਾ ਸਕਦੇ ਹਾਂ।
ਠੀਕ ਹੈ, ਠੀਕ ਹੈ,
ਸਟੀਲ ਦੀ ਜਾਲੀ ਥੋੜ੍ਹੀ ਜਿਹੀ ਨਰਮ ਤਾਰ ਦੀ ਹੋਣ ਕਰਕੇ, ਢਿੱਲੀ ਪੈਣ ਦੀ ਸੰਭਾਵਨਾ ਹੋਣ ਕਰਕੇ ਅਸੀਂ ਜ਼ਿਆਦਾ ਜਿਸਤੀ ਯੂਜ਼ ਕਰਦੇ ਹਾਂ।
ਠੀਕ ਹੈ,
ਜਿਹੜੀ ਬਰਫੀ ਜਾਲੀ ਹੈ ਇਹ ਪਿਓਰ ਐਲੂਮੀਨੀਅਮ ਦੀ ਹੈ। ਜਿਹੜੀ ਆਪਾਂ ਪੈਪ ਯੂਜ਼ ਕਰ ਰਹੇ ਹਾਂ ਇਹ 304 ਗ੍ਰੇਡ ਸਟੀਲ ਦੀ ਹੈ।
ਓਕੇ, ਠੀਕ ਹੈ।
ਹਾਂ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਜੀ।
ਕਿਸੇ ਵੀ ਤਰ੍ਹਾਂ ਦਾ।
ਹਾਂ, ਕਿਸੇ ਵੀ ਪ੍ਰਕਾਰ ਦਾ, ਪਾਲਿਸ਼ ਏਸ਼ੀਅਨ ਦੀ ਹੋਊਗੀ ਜੀ।
ਤੇ ਰੇਟ ਦੀ ਜੇ ਆਪਾਂ ਗੱਲ ਕਰੀਏ ਕਿ ਕਿੰਨਾ ਕੁ ਫਾਇਦਾ ਹੋ ਜੂ ਕਸਟਮਰ ਦਾ?
ਰੇਟ ਤਾਂ ਜੀ ਇਹ ਹੈ ਵੀ ਦੇਖੋ ਕਿਸੇ ਫੈਕਟਰੀ ਨਾਲ ਤਾਂ ਆਪਣਾ ਕੋਈ ਕੰਪੀਟੀਸ਼ਨ ਹੈ ਨਹੀਂ ਜੀ।
ਹੂੰ
ਜਿਵੇਂ ਹੁਣ ਕਸਟਮਰ ਘਰੇ ਤਿਆਰ ਕਰਾਉਂਦਾ, ਜੇ ਘਰ ਉਹਦਾ ਲੱਖ ਰੁਪਇਆ ਖਰਚ ਆਉਂਦਾ ਇਹ ਕੰਮ ਦੇ ਉੱਤੇ, ਤਾਂ ਆਪਣੇ ਕੋਲੇ 60,000 'ਚ ਉਹਦਾ ਕੰਮ ਤਿਆਰ ਹੋ ਜਾਊਗਾ ਜੀ।
ਹੂੰ ਹੋ ਜੂਗਾ।
ਹਾਂ, ਇੱਕ ਉਹਦੀ ਬੋਦਰੇਸ਼ਨ ਖਤਮ, ਕੋਈ ਉਹਨੇ ਲੱਕੜ ਨਹੀਂ ਪਹਿਲਾਂ ਲਿਆ ਕੇ ਰੱਖਣੀ।
ਹੂੰ
ਲੱਕੜ ਨੂੰ ਦੇਖੋ 6-6 ਮਹੀਨੇ ਸੁਕਾਉਣ ਵਾਸਤੇ ਲੱਗਦੇ ਨੇ, ਉਹ ਸਾਰੀਆਂ ਜ਼ਿੰਮੇਵਾਰੀਆਂ ਸਾਡੀਆਂ ਨੇ।
ਹੂੰ
ਫਿਟਿੰਗ ਅਸੀਂ ਘਰੇ ਕਰਕੇ ਆਵਾਂਗੇ ਅਗਲੇ ਦੇ, ਉਹਦਾ ਕੋਈ ਚਾਰਜ ਨਹੀਂ ਹੋਊਗਾ।
ਹੂੰ
ਨਾਪ ਲੈ ਕੇ ਆਊਗਾ ਸਾਡਾ ਬੰਦਾ, ਕੱਲ੍ਹ ਨੂੰ ਕੋਈ ਪੱਲਾ ਸਾਡਾ ਮਿਸਤਰੀ ਕੋਈ ਨਾਪ ਗਲਤ ਲਿਆਇਆ, ਕਸਟਮਰ ਦੀ ਕੋਈ ਸਰਦਰਦੀ ਨਹੀਂ। ਸਾਡਾ ਇੱਥੋਂ ਮਾਲ ਦੁਬਾਰੇ ਪੱਲਾ ਬਣ ਕੇ ਜਾਊਗਾ, ਉਹ ਪੱਲਾ ਵਾਪਸ ਆਊਗਾ, ਕਿਰਾਇਆ ਫਰਾਇਆ ਸਾਰਾ ਕੁਝ ਸਾਡਾ ਹੋਣਾ।
ਠੀਕ ਹੈ, ਤੁਹਾਡਾ ਹੋਊਗਾ।
ਹਾਂ, ਸਾਰੀ ਜ਼ਿੰਮੇਵਾਰੀ ਸਾਡੀ ਹੋਣੀ ਇਸ ਗੱਲ ਦੀ।
ਆਲ ਓਵਰ ਪੰਜਾਬ 'ਚ ਕਿਤੇ ਵੀ ਹੋਵੇ।
ਹਾਂ ਹਾਂ, ਆਲ ਓਵਰ ਪੰਜਾਬ 'ਚ ਨਹੀਂ, ਚਾਹੇ ਬਾਹਰ ਹੋਵੇ ਜੀ, ਰਾਜਸਥਾਨ ਬਹੁਤ ਮਾਲ ਜਾਂਦਾ ਆਪਣਾ, ਹਰਿਆਣੇ 'ਚ ਜਾਂਦਾ ਆਪਣਾ ਮਾਲ, ਜੰਮੂ ਬਹੁਤ ਗਿਆ ਜੀ।
ਅੱਛਾ, ਕਿਤੇ ਵੀ ਹੋਵੇ।
ਹਾਂ ਹਾਂ, ਉਹਦੀ ਕੋਈ ਦਿੱਕਤ ਨਹੀਂ।
ਠੀਕ ਹੈ।
ਹਾਂ, ਕਿਤੇ ਵੀ ਮਾਲ ਹੋਵੇ।
ਕਿਤੇ ਵੀ ਬੰਦਾ ਲਵਾ ਸਕਦਾ।
ਹਾਂ, ਇਹ ਹੈਗਾ ਵੀ ਫਿਟਿੰਗ ਆ ਜਿਹੜੀ, ਜਿਵੇਂ ਹੁਣ ਦੇਖੋ ਜੇ ਕੋਈ ਤੁਸੀਂ ਕਹੋ ਵੀ ਦੋ ਪੱਲੇ ਮੈਂ ਜੰਮੂ ਭੇਜ ਕੇ ਫਿੱਟ ਕਰਵਾ ਦੂੰਗਾ, ਉਹ ਤਾਂ ਨਹੀਂ ਹੋਣੇ, ਠੀਕ ਹੈ ਨਾ?
ਸਹੀ ਹੈ
ਹਾਂ, ਵੀ ਕੋਠੀ ਦਾ ਕੰਮ ਹੋਣਾ ਚਾਹੀਦਾ।
ਪੂਰਾ।
ਹਾਂ, ਜਿਵੇਂ ਕੋਈ ਲੋਕਲ ਆ, ਲੋਕਲ ਚਲੋ ਘੱਟ ਕੰਮ ਵੀ ਚੱਲ ਜੂਗਾ ਫਿਟਿੰਗ ਵਾਸਤੇ, ਉਹ ਵੀ ਕੋਈ ਖਾਸ ਗੱਲ ਨਹੀਂ।
ਚੱਲ ਜੂਗਾ, ਉਹ ਵੀ ਕੋਈ ਖਾਸ ਗੱਲ ਨਹੀਂ।
ਹਾਂ, ਇਹ ਚੀਜ਼ ਹੁੰਦੀ ਹੈ।
ਲਓ ਜੀ, ਤੁਸੀਂ ਆ ਸਕਦੇ ਹੋ, ਆਪਣੀ ਮਰਜ਼ੀ ਦਾ ਦਰਵਾਜ਼ਾ ਕਰਵਾ ਸਕਦੇ ਹੋ। ਆਹ ਡਿਜ਼ਾਈਨ ਦੱਸ ਦਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਸਤਿ ਸ਼੍ਰੀ ਅਕਾਲ ਜੀ।